ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਝੋਨੇ ਨੂੰ ਕਿਹੜੀਆਂ ਖਾਦਾਂ ਆਪਾਂ ਵਰਤਣੀਆਂ, ਕਿਹੜੀਆਂ ਜ਼ਰੂਰੀ ਖਾਦਾਂ ਜਿਹੜੀਆਂ ਝੋਨੇ ਦੇ ਵਿੱਚ ਆਪਾਂ ਪਾਉਣੀਆਂ ਤੇ ਕਦੋਂ ਪਾਉਣੀਆਂ, ਕਿੰਨੇ ਸਮੇਂ ਦੇ ਵਿੱਚ ਆਪਾਂ ਝੋਨੇ ਨੂੰ ਖਾਦ ਪੂਰੀ ਕਰਨੀ ਆ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਿਸਾਨ ਵੀਰੋ, ਝੋਨੇ ਦੇ ਵਿੱਚ ਜਿਹੜੀਆਂ ਜ਼ਰੂਰੀ ਖਾਦਾਂ ਦੇ ਵਿੱਚ potash, super, urea, zinc, magnesium, ਇਹ ਜਿਹੜੀਆਂ ਜ਼ਰੂਰੀ ਖਾਦਾਂ ਤੇ ਇੱਕ ਸਲਫਰ ਹੋ ਗਈ, ਇਹ ਆਪਾਂ ਖਾਦਾਂ ਵਰਤਣੀਆਂ ਹੈਗੀਆਂ ਤੇ ਕਦੋਂ ਵਰਤਣੀਆਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਵੀਰੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਕੱਦੂ ਕਰਕੇ ਅੱਧਾ ਬੈਗ ਆਪਾਂ MOP potash ਤੇ ਨਾਲ ਆਪਾਂ ਇੱਕ ਬੈਗ ਸੁਪਰ ਦਾ ਛਿੱਟਾ ਦੇਣਾ ਜੀ ਕੱਦੂ ਕਰਕੇ, ਜਾਂ ਫਿਰ ਕੱਦੂ ਤੋਂ ਪਹਿਲਾਂ ਸੁੱਕੇ ਵਾਹਨ 'ਚ ਦੇ ਲਓ ਤੇ ਉੱਪਰ ਦੀ ਕੱਦੂ ਕਰ ਦਿਓ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਡੋਜ਼ ਝੋਨੇ ਨੂੰ ਦੇਣੀ ਆ ਤਾਂ ਯੂਰੀਆ ਦੀ ਆਪਾਂ ਅਗਲੀ ਡੋਜ਼ ਦੇਣੀ ਆ ਕਿਸਾਨ ਵੀਰੋ। ਜਦੋਂ ਆਪਣਾ ਝੋਨਾ 5 ਤੋਂ 7 ਦਿਨਾਂ ਦਾ ਹੋ ਗਿਆ ਤਾਂ ਪਹਿਲੀ ਡੋਜ਼ ਆਪਾਂ 30 ਕਿਲੋ ਯੂਰੀਆ ਦੇਣੀ ਹੈਗੀ। ਉਹਦੇ ਨਾਲ ਆਪਾਂ ਜ਼ਿੰਕ ਆ ਜਿਹੜੀ 21% ਵਾਲੀ ਜਾਂ 33% ਵਾਲੀ ਜ਼ਿੰਕ ਆਪਾਂ ਵਰਤ ਸਕਦੇ ਹਾਂ। 33% ਵਾਲੀ ਜ਼ਿੰਕ ਆ ਜਿਹੜੀ ਆਪਾਂ 15 ਕਿਲੋ ਤੇ ਜਿਹੜੀ 21% ਵਾਲੀ ਜ਼ਿੰਕ ਆਪਾਂ 25 ਕਿਲੋ ਡੋਜ਼ ਆ ਜਿਹੜੀ ਵਰਤਣੀ ਆ। ਜੇ ਤੁਸੀਂ ਹਰ ਸਾਲ ਜ਼ਿੰਕ ਪਾਉਂਦੇ ਹੋ ਤਾਂ ਫਿਰ ਤੁਸੀਂ ਡੋਜ਼ ਆ ਜਿਹੜੀ ਘੱਟ ਕਰ ਸਕਦੇ ਹੋ, 15 ਕਿਲੋ 21% ਵਾਲੀ ਪਾ ਲਓ ਤੇ 10 ਕਿਲੋ ਆ ਜਿਹੜੀ 33% ਵਾਲੀ ਜ਼ਿੰਕ ਵਰਤਣੀ ਆ, 8 ਤੋਂ 10 ਕਿਲੋ। ਤੇ ਅਗਲੀ ਡੋਜ਼ ਫਿਰ ਆਪਾਂ ਯੂਰੀਆ ਦੀ ਦੇਣੀ ਆ ਕਿਸਾਨ ਵੀਰੋ 7 ਦਿਨਾਂ ਬਾਅਦ। ਯੂਰੀਆ ਫਿਰ 30 ਕਿਲੋ ਆਪਾਂ ਯੂਰੀਆ ਦੇਣੀ ਹੈ ਝੋਨੇ ਨੂੰ। ਜੇ ਤੁਹਾਨੂੰ ਲੱਗਦਾ ਤੁਹਾਡਾ ਝੋਨਾ ਨਹੀਂ ਚੱਲ ਰਿਹਾ ਜਾਂ ਤੁਹਾਡਾ ਝੋਨਾ ਪੀਲਾ ਤਾਂ ਤੁਸੀਂ ਮੈਗਨੀਸ਼ੀਅਮ ਵਰਤ ਸਕਦੇ ਹੋਗੇ। ਮੈਗਨੀਸ਼ੀਅਮ ਆਪਾਂ ਯੂਰੀਆ ਦੇ ਵਿੱਚ ਨਹੀਂ ਵਰਤਣਾ, ਇਕੱਲੇ ਦਾ ਛਿੱਟਾ ਦੇਣਾ ਪਊਗਾ 10 ਕਿਲੋ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਮੈਗਨੀਸ਼ੀਅਮ ਦਾ ਆਪਾਂ ਛਿੱਟਾ ਦੇਣਾ। ਯੂਰੀਆ ਦੇ ਵਿੱਚ ਆਪਾਂ ਮੈਗਨੀਸ਼ੀਅਮ ਰਲਾਵਾਂਗੇ ਤਾਂ ਇਹਨੇ ਪਾਣੀ ਬਣ ਜਾਣਾਗਾ। ਤੇ ਦੂਜੇ ਨੰਬਰ ਤੇ ਜੇ ਤੁਹਾਡਾ ਝੋਨਾ ਤੁਹਾਨੂੰ ਲੱਗਦਾ ਕਿ ਤੁਹਾਡਾ ਝੋਨਾ ਜ਼ਿਆਦਾ ਪਾਣੀ ਨਹੀਂ ਪੀ ਰਿਹਾ ਤਾਂ ਤੁਸੀਂ ਉੱਥੇ ਸਲਫਰ ਵੀ ਵਰਤ ਸਕਦੇ ਹੋਗੇ। ਬੈਂਟੋਨਾਈਟ ਸਲਫਰ ਵਰਤ ਲਓ ਤੁਸੀਂ, ਜਾਂ ਪਾਊਡਰ ਫਾਰਮ ਦੇ ਵਿੱਚ ਜਿਹੜਾ ਸਲਫਰ ਆਉਂਦੀ ਹੈ 3 ਕਿਲੋ ਕਿੱਲੇ ਦੇ ਹਿਸਾਬ ਨਾਲ ਆਪਾਂ ਸਲਫਰ ਵੀ ਐਚ ਯੂਰੀਆ ਦੇ ਰਲਾ ਕੇ ਦੂਸਰੀ ਯੂਰੀਆ ਦੇ ਵਿੱਚ ਰਲਾ ਕੇ ਆਪਾਂ ਸਲਫਰ ਵਰਤ ਸਕਦੇ ਹਾਂ। ਤੇ ਉਸ ਤੋਂ ਅਗਲੀ ਡੋਜ਼ ਫਿਰ ਆਪਾਂ ਹਫ਼ਤੇ ਬਾਅਦ ਦੇਣੀ ਹੈ ਜੀ ਯੂਰੀਆ ਦੀ, 30 ਕਿਲੋ ਡੋਜ਼ ਯੂਰੀਆ ਆਪਾਂ ਦੇਣੀ ਹੈ ਕਿਸਾਨ ਵੀਰੋ। ਬੈਗ ਨਹੀਂ ਯੂਰੀਆ ਦਾ ਆਪਾਂ ਦੇਣਾ ਗਾ ਬੈਗ, ਕਿਉਂਕਿ ਝੋਨਾ ਜੇ ਛੋਟਾ ਹੁੰਦਾ ਉਦੋਂ ਬੈਗ ਜੇ ਆਪਾਂ ਪਾਵਾਂਗੇ ਉਹਦਾ ਕੋਈ ਆਪਾਂ ਨੂੰ ਲਾਭ ਨਹੀਂ ਮਿਲਦਾ। ਜੇ ਕਿਸ਼ਤਾਂ ਦੇ ਵਿੱਚ ਥੋੜ੍ਹੀ ਯੂਰੀਆ ਪਾਓਗੇ, ਵੱਧ ਲੰਮੀਆਂ ਕਿਸ਼ਤਾਂ ਦੇ ਵਿੱਚ, ਤਾਂ ਤੁਹਾਨੂੰ ਫਾਇਦਾ ਮਿਲੂਗਾ। 4 ਕਿਸ਼ਤਾਂ ਦੇ ਵਿੱਚ ਆਪਾਂ ਯੂਰੀਆ ਪੂਰੀ ਕਰਨੀ ਹੈ ਤੇ ਲਾਸਟ ਕਿਸ਼ਤ ਆਪਾਂ ਫਿਰ ਹਫ਼ਤੇ ਬਾਅਦ ਦੇਣੀ ਹੈ ਜੀ। ਤੇ ਉਹਦੇ ਵਿੱਚ ਆਪਾਂ ਜਿਹੜਾ ਇੱਕ ਬੈਗ ਯੂਰੀਆ ਦਾ ਦੇਣਾ ਲਾਸਟ ਕਿਸ਼ਤ ਦੇ ਵਿੱਚ। ਤੇ ਯੂਰੀਆ ਕਿਸਾਨ ਵੀਰੋ, ਜਿਹੜੀਆਂ ਲੰਮਾ ਵੈਰਾਈਟੀਆਂ ਉਹ 30 ਤੋਂ 35 ਦਿਨਾਂ ਦੇ ਵਿੱਚ ਯੂਰੀਆ ਖਤਮ ਕਰ ਦਿਓ, ਕਿਉਂਕਿ ਯੂਨੀਵਰਸਿਟੀ ਕਹਿੰਦੀ ਹੈ 45 ਦਿਨਾਂ ਦੇ ਵਿੱਚ ਖਤਮ ਕਰੋ। ਪਰ ਜੇ ਤੁਸੀਂ ਚੰਗਾ ਝਾੜ ਲੈਣਾ, ਝੋਨੇ ਨੂੰ ਬਿਮਾਰੀਆਂ ਤੋਂ ਬਚਾਉਣਾ, ਤਾਂ ਤੁਸੀਂ ਜਿਹੜੀ ਯੂਰੀਆ ਲੰਮੀਆਂ ਵੈਰਾਈਟੀਆਂ ਦੇ ਵਿੱਚ 30 ਤੋਂ 35 ਦਿਨ ਤੇ ਸ਼ਾਰਟ ਵੈਰਾਈਟੀਆਂ ਦੇ ਵਿੱਚ ਜਿਵੇਂ PR 126 ਆ, ਉਹਨਾਂ ਦੇ ਵਿੱਚ ਆਪਾਂ 25 ਤੋਂ 30 ਦਿਨਾਂ ਦੇ ਵਿੱਚ ਯੂਰੀਆ ਜਿਹੜੀ ਖਤਮ ਕਰ ਦੇਣੀ ਆ। ਤੇ ਯੂਰੀਆ ਜ਼ਿਆਦਾ ਨਾ ਪਾਓ ਕਿਸਾਨ ਵੀਰੋ, ਬੈਲੈਂਸ ਖਾਦਾਂ ਦੀ ਬੈਲੈਂਸ ਰੱਖੋ। ਕੱਲਾ ਯੂਰੀਆ ਪਾ ਕੇ ਆਪਾਂ ਝਾੜ ਨਹੀਂ ਲੈ ਸਕਦੇ ਕਿ ਸਾਰੀਆਂ ਖਾਦਾਂ ਆਪਾਂ ਜੇ ਪ੍ਰੋਪਰ ਤਰੀਕੇ ਨਾਲ ਪਾਵਾਂਗੇ। ਪਹਿਲੀ ਤਾਂ ਗੱਲ ਤਾਂ ਤੁਸੀਂ ਆਪਣੀ ਮਿੱਟੀ ਜ਼ਰੂਰ ਚੈੱਕ ਕਰੋ, ਮਿੱਟੀ ਪਰਖ ਦੇ ਆਧਾਰ 'ਤੇ ਆਪਾਂ ਖਾਦਾਂ ਵਰਤਾਂਗੇ ਤਾਂ ਆਪਾਂ ਨੂੰ ਹੋਰ ਵਧੀਆ ਰਿਜ਼ਲਟ ਮਿਲਣਗੇ। ਅਦਰਵਾਈਜ਼ ਜਿਹੜੀਆਂ ਆਪਾਂ ਤੁਹਾਨੂੰ ਖਾਦਾਂ ਦੱਸੀਆਂ ਤਾਂ ਤੁਸੀਂ ਇਹ ਖਾਦਾਂ ਵਰਤ ਸਕਦੇ ਹੋਗੇ, ਹੋਰ ਕੋਈ ਐਕਸਟਰਾ ਖਾਦ ਪਾਉਣ ਦੀ ਲੋੜ ਨਹੀਂ। ਕਈ ਕਿਸਾਨ ਵੀਰ ਕੀ ਕਰਦੇ ਆ, 12 63 ਵੀ ਪਾਈ ਜਾਂਦੇ ਆ ਯੂਰੀਆ ਦੇ ਵਿੱਚ। 12 63 ਮਿੱਟੀ ਦੇ ਵਿੱਚ ਰਲਾ ਕੇ ਪਾਇਆ ਤੁਹਾਡੀ ਜ਼ਮੀਨ ਦੀ ਬਰਬਾਦੀ ਕਰ ਸਕਦਾ ਗਾ, ਉਹਨੇ ਕੋਈ ਤੁਹਾਡਾ ਲਾਭ ਨਹੀਂ ਕਰਨਾ। 12 63 ਜੇ ਵਰਤਣਾ ਆਪਾਂ ਤਾਂ ਸਪਰੇਅ ਰਾਹੀਂ ਵਰਤਣਾ। ਤੇ ਕਿਸਾਨ ਵੀਰੋ, ਇਹ ਖਾਦਾਂ ਜਿਹੜੀਆਂ ਆਪਾਂ ਝੋਨੇ ਨੂੰ ਵਰਤਣੀਆਂ। ਇਸ ਤੋਂ ਇਲਾਵਾ DAP ਹੁੰਦੀ ਹੈ। DAP ਆਪਾਂ ਜੇ ਕਣਕ ਦੇ ਵਿੱਚ ਪੂਰੀ ਮਾਤਰਾ ਦੇ ਵਿੱਚ ਆਪਾਂ DAP ਪਾਈਏ ਤਾਂ ਝੋਨੇ ਵਿੱਚ DAP ਪਾਉਣ ਦੀ ਕੋਈ ਲੋੜ ਨਹੀਂ। ਤੇ ਕਿਸਾਨ ਵੀਰੋ, ਜੇ ਤੁਹਾਨੂੰ ਫਿਰ ਵੀ ਲੱਗਦਾ ਤੁਹਾਡਾ ਝੋਨਾ ਪੀਲਾ, ਤਾਂ ਫਿਰ ਆਪਾਂ ਸਪਰੇਆਂ ਤੁਹਾਨੂੰ ਦੱਸਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਪਰੇਆਂ ਆਪਾਂ ਕਰਾਂਗੇ ਤਾਕਤ ਵਾਲੀਆਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।